ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਆਪਾਂ ਚੱਲਦੇ ਆਂ ਬਾਜ਼ਾਰ, ਕਬੂਤਰਾਂ ਦੀ ਲੈ ਕੇ ਆਉਂਦੇ ਆਪਾਂ ਖੁਰਾਕ। ਤੇ ਕਬੂਤਰੀਆਂ ਨਾ ਅੱਜ ਉਹ ਜਾਲ 'ਚ ਪਾਈਆਂ ਵਾਂ, ਜਿਹੜੀਆਂ ਵੱਡੇ ਖੁੱਡੇ ਸੀ ਸਾਰੀਆਂ ਥੱਲੇ ਡੋਲੀ ਵਾਲੀਆਂ, ਇਹਨਾਂ ਨੂੰ ਅੱਜ ਧੁੱਪੇ ਧੁੱਪ ਲਵਾਇਆ ਕਰਾਂਗੇ। ਹੁਣ ਆਪਾਂ ਧੁੱਪ ਇਹਨਾਂ ਨੂੰ ਲਵਾਇਆ ਕਰਾਂਗੇ ਆਪਾਂ, ਇੱਕ ਦਿਨ ਸਾਰੇ ਪੱਠੇ ਜਾਲ 'ਚ, ਇੱਕ ਦਿਨ ਸਾਰੀਆਂ ਕਬੂਤਰੀਆਂ ਜਾਲ 'ਚ, ਠੀਕ ਹੈ ਜੀ। ਤੇ ਇਹਨਾਂ ਨੂੰ ਅੱਜ ਨਾ ਮੈਂ ਜਾਲ 'ਚ ਪਾਇਆ ਵਾ ਹਾਈ ਟੈਕ ਦੇ ਕੇ ਪੰਜ ਪੰਜ ਐਮ ਐਲ ਪਾਣੀ ਦੇ ਵਿੱਚ ਇੱਕ ਬੂੰਦ ਇੱਕ ਕਬੂਤਰੀ ਦੀ। ਓਕੇ ਜੀ। ਤੇ ਹੁਣ ਚੱਲਦੇ ਆਪਾਂ, ਮੈਂ ਤੇ ਦੀਪ ਨੂੰ ਨਾਲ ਲੈ ਕੇ ਜਾਂਦੇ ਨਾਲ, ਫਿਰ ਉਹ ਕੈਮਰਾ ਕੂਮਰਾ ਫੜ ਲੂਗਾ ਨਾਲ, ਹਨਾ। ਤੇ ਬਾਕੀ ਇੱਕ ਬਾਈ ਨੂੰ ਵੀ ਮਿਲ ਕੇ ਆਉਣਾ, ਉੱਥੇ ਵੀ ਚੱਲਦੇ ਆ, ਫਿਰ ਚੱਕਦੇ ਮੋਟਰਸਾਈਕਲ। ਓਏ ਮਿੱਤਰੋ, ਮੈਂ ਤੇ ਦੀਪ ਪਹੁੰਚ ਗਏ ਬਾਈ ਕੀ ਦੁਕਾਨ ਤੇ। ਤੇ ਬਾਈ ਹੁਣੀ ਤਿਆਰ ਕਰਦੇ ਇੱਥੇ ਨਾ ਝੂਲੇ ਸਕੂਲਾਂ ਦੇ, ਹਨਾ, ਜਿਮ ਦਾ ਸਮਾਨ। ਆਹ ਦੇਖ ਲਓ ਝੂਲੇ, ਲੈ ਲਾ ਦੀਪ ਇੱਕ ਦਾ ਝੂਟਾ ਏ, ਲੈ ਲਾ ਲੈ ਲਾ। ਤੇ ਇੱਕ ਇੱਧਰ ਦੇ ਆਹ ਦੇਖੋ, ਆਹ ਕਿੰਨਾ ਗਾਡਰ ਆ, ਇਹਦੇ ਉੱਤੇ ਆਪਾਂ ਵੀ ਝੂਟੇ ਝੂਲਾ ਲੈ ਕੇ ਦੇਖਦੇ ਆ। ਇਹ ਆ ਲਓ ਜੀ, ਬਹਿ ਜਾ। ਤੇ ਆਹ ਬਾਈ ਹੁਣਾਂ ਦੀ ਦੁਕਾਨ, ਮੋਹਨ ਮਹਾਰਾਜਾ ਫੈਬਰੀਕੇਟਰ। ਓਕੇ ਜੀ। ਤੇ ਬਾਈ ਦਾ ਨੰਬਰ ਵੀ ਤੁਹਾਨੂੰ ਦੇ ਦਿੰਦੇ ਆ। ਬਾਈ ਯਾਰ ਉਹ ਟਰੇ ਦਿਖਾਈ ਦੀ ਬਾਈ, ਜਿਹੜੀ ਬਾਈ ਹੁਣਾਂ ਕਬੂਤਰ ਵਾਲੀ ਤਿਆਰ ਕੀਤੀ ਹੈ, ਲਿਆਈ ਕਰਾ ਦੀ। ਆਹ ਦੇਖੋ ਇੱਧਰ ਬਾਈ ਸਟੀਲ ਦੀ ਟਰੇ ਯਾਰ, ਦੇਖੋ ਲੈ ਪੂਰੀ ਹੈਵੀ। ਆਏ ਨਹੀਂ ਜਿਹੜੀਆਂ ਦੂਜੀਆਂ ਆਪਣੀਆਂ ਡਿੱਗ ਡੁੱਕ ਕੇ ਟੁੱਟ ਜਾਂਦੀਆਂ, ਇਹ ਨਹੀਂ ਬਾਈ ਟੁੱਟਦੀ ਕਿਸੇ ਹਿਸਾਬ 'ਚ ਵੀ। ਆਹ ਦੇਖ ਲਓ, ਲੈ ਥੱਲੇ ਵੀ ਦਿਖਾ ਦੇ, ਓਕੇ ਰਿਪੋਰਟਾਂ ਲੈ, ਸਟੀਲ ਦੀ ਪੂਰੀ ਚਮਕਦੀ ਹੈ, ਮੂੰਹ ਮਾਦੀ ਦਾ ਆਪਦਾ ਬੰਦੇ ਦਾ ਸਾਰਾ। ਤੇ ਕੁੱਤਿਆਂ ਕੱਤਿਆਂ ਵਾਲੇ ਪਿੰਜਰੇ ਆ ਫੜੀ ਗਿਆ ਟਰੇ। ਆਹ ਦੇਖੋ ਇੱਧਰ ਕਿੱਡਾ ਵੱਡਾ ਹੈਵੀ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਆਹ ਦੇਖੋ ਇੱਧਰ ਸਿਸਟਮ ਕਿੰਨਾ ਵਧੀਆ ਕੀਤਾ ਬਾਈ ਨੇ। ਉਹਦਾ ਬਾਉਲ ਇਹਦੇ 'ਚ ਰੱਖਿਆ, ਦਾਣਾ ਪਾਣੀ ਪਾਇਆ, ਚਲੋ ਜੀ ਅੰਦਰ। ਓਕੇ ਜੀ। ਤੇ ਛੱਤ ਬਾਈ ਇਹਦੀ ਪਾਉਣੀ ਹਜੇ?
ਸੋਹਣੀ ਛੱਤ ਵੀ। ਹਾਂ, ਫਾਈਬਰ ਲੱਗਣੀ ਗੋਲਾਈ ਕਰ।
ਹਾਂ। ਤੇ ਆਹ ਦੇਖ ਲਓ ਬਾਈ ਹੁਣੀ ਪੌੜੀ ਪਾੜੀ ਕਿੰਨੀ ਵਧੀਆ। ਇੱਧਰ ਦੇਖੋ ਇੱਕ ਰੇੜਾ ਗੱਡਾ ਤਿਆਰ ਕੀਤਾ ਵਾ। ਆਹ ਸ਼ੋਅ ਲਈ ਆ ਕਿ ਗਮਲੇ ਗਮਲੇ ਰੱਖਣ ਲਈ?
ਗਮਲੇ ਗਮਲੇ
ਗਮਲੇ ਰੱਖਣ ਲਈ ਆ, ਠੀਕ ਆ ਜੀ। ਇੱਕ ਆਹ ਗਮਲੇ ਵਾਲਾ ਸਟੈਂਡ ਆ,
ਖੜਾ ਕਰ।
ਆਹ ਦੇਖ ਲਓ, ਪੰਜ ਗਮਲੇ ਇਹ ਚ ਆ ਸਕਦੇ ਵਧੀਆ। ਤੇ ਬਾਕੀ ਸਕੂਲ ਦੇ ਆ ਝੂਲੇ ਆਏ ਵੇ ਆਰਡਰ ਤੇ, ਬਾਈ ਹੁਣੀ ਤਿਆਰ ਕਰਦੇ ਆ, ਹਨਾ। ਇੱਕ ਆਹ ਵਾ ਤੇ ਇੱਕ ਆਹ ਪਿਆ ਵਾ, ਇੱਕ ਇੱਧਰ ਦੋ ਜੋੜੇ ਵਾਲਾ। ਤੇ ਬਾਕੀ ਹੋਰ ਵੀ ਹੈ ਬਾਈ, ਇੱਕ ਉਹ ਆ, ਉਹ ਤਾਂ ਪਰ ਹਨਾ ਕਿਸੇ ਦਾ ਘਰ ਲਈ ਬਣਾਇਆ ਉਹ, ਉਹ ਵਾਲਾ ਝੂਲਾ ਜਿਹੜਾ ਉਹ ਪਾਰਕ ਜੇ।
ਪਾਰਕ ਦੀ ਪਾਰਕ ਦੀ ਰੱਖਣ ਨੂੰ।
ਇਹ ਸਕੂਲ ਵਾਲੇ ਆ ਹਨਾ, ਇਹ ਸਕੂਲ ਦੇ ਆ ਜੀ,
ਇਹ ਸਕੂਲ ਵਾਲੇ ਆ, ਰੱਖ ਲੈਣ ਪਾਰਕ 'ਚ ਰੱਖਣ ਵਾਲੇ ਆ। ਇੱਕ ਅੰਦਰ ਪਿਆ ਇੰਡੋਰ, ਅੰਦਰ ਲੌਬੀ ਲੂਬੀ 'ਚ ਰੱਖਣ ਵਾਲਾ ਬਣੀ ਜਾਂਦਾ, ਤਿਆਰ ਹੋਈ ਜਾਂਦਾ ਉਹ।
ਉਹ ਵੀ ਦਿਖਾ ਦਗੇ।
ਇਹ ਲੌਬੀ 'ਚ ਸੋਫਾ ਝੂਲਾ ਕਹਿੰਦੇ ਇਹਨੂੰ।
ਓਕੇ ਜੀ, ਰਾਣਾ ਜੀ।
ਹਾਂ, ਇੱਧਰ ਸੋਫਾ ਝੂਲਾ ਬਣਨਾ ਹੈ, ਅੰਦਰ ਰੱਖੋ।
ਲਓ ਜੀ, ਆਹ ਵੀ ਆਈਟਮ ਬਾਈ ਹੁਣੇ ਤਿਆਰ ਕਰਦੇ। ਬਾਕੀ ਤੁਹਾਨੂੰ ਨੰਬਰ ਆਪਾਂ ਦੇ ਦਿੰਨੇ ਆ ਬਾਈ ਹੁਣ। ਦੁਕਾਨ ਦੱਸ ਦਿਓ ਬਾਈ ਕਿੱਥੇ ਆਪਣੀ ਇਹ।
ਅੰਮ੍ਰਿਤਸਰ ਰੋਡ ਤੇ ਬਈ, ਲੰਡੇ ਗਈ ਗੁਰਦੁਆਰੇ ਦੇ ਸਾਹਮਣੇ ਬਿਲਕੁਲ,
ਓਕੇ ਜੀ। ਤੇ ਸ਼ਹਿਰ ਮੋਗਾ, ਠੀਕ ਆ ਜੀ,
ਸ਼ਹਿਰ ਮੋਗਾ ਸਾਹਮਣੇ ਬਿਲਕੁਲ ਬਾਬਾ ਸੂਰ ਸਿੰਘ ਦਾ ਗੁਰਦੁਆਰਾ, ਉਹਦਾ ਗੁਰਦੁਆਰਾ ਸਾਹਿਬ ਦਿਖਾ ਦਿਓ।
ਠੀਕ ਆ ਜੀ।
ਮੇਨ ਰੋਡ ਆ ਅੰਮ੍ਰਿਤਸਰ ਰੋਡ, ਲੰਡੇ ਕੇ ਬਾਹਰ ਨਿਕਲਦੇ ਸਾਰਾ ਹੀ।
ਗੁਰਦੁਆਰਾ ਮਿੱਤਰੋ ਤੁਹਾਨੂੰ ਦਿਖਾ ਦਿੰਨੇ ਆ। ਇਹ ਆ ਲਓ ਜੀ, ਠੀਕ ਹੈ ਜੀ। ਆਹ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਆ ਬਾਈ ਹੁਣੇ ਦੁਕਾਨ। ਤੇ ਦੀਪ ਕਾਰਡ ਚੱਕ ਕੇ ਲਈ ਬਾਈ ਦਾ। ਲਓ ਵੀ ਮਿੱਤਰੋ, ਆਹ ਸਕਰੀਨਸ਼ਾਟ ਮਾਰ ਲਿਓ ਤੁਸੀਂ ਕਾਰਡ ਦਾ ਤੇ ਬਾਈ ਨਾਲ ਕੰਟੈਕਟ ਕਰ ਲਿਓ, ਜਿਹੜੀ ਮਰਜ਼ੀ ਚੀਜ਼ ਬਣਾਓ ਕਹਿ ਕੇ, ਠੀਕ ਹੈ ਜੀ। ਤੇ ਆਪਾਂ ਵੀ ਹੁਣ ਜਿਹੜੇ ਪਿੰਜਰੇ ਪੁੰਜਰੇ ਬਣਾਇਆ ਕਰਾਂਗੇ ਨਾ, ਇੱਥੇ ਬਾਈ ਤੋਂ ਹੀ ਬਣਾਇਆ ਕਰਾਂਗੇ। ਪਹਿਲਾਂ ਜਿਹੜੇ ਉਹ ਮੁਕੇਸ਼ ਤੋਂ ਬਣਾਉਂਦੇ ਸੀ, ਇੱਧਰ ਨਾ ਥੋੜਾ ਜਿਹਾ ਬਾਜ਼ਾਰ ਵਿੱਚ ਦੀ ਚੀਜ਼ ਲੈ ਕੇ ਆਉਣੀ, ਲੋਹੇ ਦੀਆਂ ਐਂਗਲਾਂ ਉਂਗਲਾਂ, ਤਾਂ ਕਰਕੇ ਔਖਾ ਥੋੜਾ ਜਿਹਾ ਹਨਾ, ਤੇ ਇੱਥੇ ਹੀ ਬਣਾਇਆ ਕਰਾਂਗੇ। ਬਾਕੀ ਬਾਈ ਉਹਨਾਂ ਨਾਲ ਬਹੁਤ ਟਾਈਮ ਦਾ ਪਿਆਰ ਹੈ, ਰਿਸ਼ਤੇਦਾਰ ਹੀ ਆ ਆਪਣੇ, ਠੀਕ ਹੈ ਜੀ। ਤੇ ਕੰਟੈਕਟ ਬਾਈ ਨਾਲ ਜ਼ਰੂਰ ਕਰਿਓ। ਬਾਕੀ ਯਾਰ ਜੇ ਕੋਈ ਬਾਈ ਮਾਨ ਤਾਨ ਕਰ ਦੋਗੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ?
ਹਾਂਜੀ ਹਾਂਜੀ ਹਾਂਜੀ, ਪੂਰਾ ਫੁੱਲ ਮਾਨ ਤਾਨ ਕਰਾਂਗੇ, ਫੁੱਲ।
ਲੈ ਵੀ ਮਿੱਤਰਾ, ਬਾਕੀ ਯਾਰ ਕੋਈ ਨਾ ਜ਼ਰੂਰ ਇੱਕ ਵਾਰੀ ਆਹ ਦੇਖ ਲਓ। ਬਾਕੀ ਇੱਥੇ ਸਟੀਲ ਦੇ, ਲੋਹੇ ਦੇ ਗੇਟ, ਗਰਿੱਲਾਂ, ਰੇਲਿੰਗ, ਕੱਪ ਬੋਰਡ, ਜੰਗਲੇ, ਗਮਲੇ ਦੇ ਸਟੈਂਡ, ਸ਼ੈੱਡ, ਪਾਰਕ, ਝੂਲੇ ਅਤੇ ਪਾਲਕੀ ਸਾਹਿਬ ਤਿਆਰ ਕੀਤੇ ਜਾਂਦੇ ਹਨ। ਤੇ ਇਦੋਂ ਇਲਾਵਾ ਜੇ ਕੋਈ ਹੋਰ ਵੀ ਤੁਹਾਡੀ ਡਿਮਾਂਡ ਆ ਹਨਾ, ਉਹ ਵੀ ਬਾਈ ਹੁਣੀ ਤਿਆਰ ਕਰ ਦੇਣਗੇ ਆਰਡਰ ਤੇ, ਤੁਸੀਂ ਆਰਡਰ ਦਿਓ।
ਜੈ ਦਾ ਸਮਾਨ।
ਹਾਂ, ਜਿਮ ਦਾ ਸਮਾਨ ਜਿਵੇਂ ਕੋਈ ਵੀ ਚੀਜ਼ ਤਿਆਰ ਕਰਨੀ ਜਿਮ ਦੀ ਹਨਾ, ਡੰਬਲ ਡੁੰਬਲ ਜਿਵੇਂ ਲੋਹੇ ਦੇ ਕਿਸੇ ਵੀਰ ਭਰਾ ਨੂੰ ਪਸੰਦ ਹੁੰਦੇ ਹਨਾ, ਤੇ ਤਿਆਰ ਕਰ ਦੇਣਗੇ ਬਾਈ ਹੁਣੀ। ਤੇ ਕੰਟੈਕਟ ਬਾਈ ਨਾਲ ਜ਼ਰੂਰ ਕਰਿਓ, ਠੀਕ ਹੈ ਜੀ।
ਅੱਜ ਕੱਲ੍ਹ ਪਾਰਕਾਂ 'ਚ ਝੂਲੇ ਲੱਗਦੇ ਆ,
ਪਾਰਕਾਂ, ਝੂਲੇ ਝਾਲੇ, ਹਾਂ ਸਾਰੀਆਂ ਚੀਜ਼, ਸਾਰੀਆਂ ਵੈਰਾਈਟੀਆਂ।
ਜਿਮ ਜਿਮ ਵਾਲੇ ਵੀ ਲੱਗਦੇ, ਜਿਹੜੇ ਜਿਮ ਵਾਲੇ ਨਹੀਂ ਅੱਜ ਕੱਲ੍ਹ ਪਾਰਕ ਬਣਦੇ ਆ ਇੱਥੇ।
ਹਾਂਜੀ ਹਾਂਜੀ ਹਾਂਜੀ, ਲੰਬੇ ਵਾਲਾ ਕੋਈ ਕੰਮ ਨਹੀਂਗਾ, ਬਸ ਟਾਈਮ ਦਿਓ ਬਾਈ ਉਹਨਾਂ ਜ਼ਰੂਰ। ਤੇ ਬਾਕੀ ਇੱਕ ਵਾਰੀ ਹੋਰ ਦੱਸ ਦਿਓ ਬਾਈ ਐਡਰੈਸ ਆਪਣਾ।
ਆਪਣਾ ਐਡਰੈਸ ਹੈਗਾ ਬਾਈ ਸ਼ਹੀਦ ਆਹ ਆਪਣਾ ਅੰਮ੍ਰਿਤਸਰ ਰੋਡ ਆ, ਲੰਡੇ ਕੇ ਲੰਘ ਕੇ ਗੁਰਦੁਆਰਾ ਸਾਹਿਬ ਦੇ ਬਿਲਕੁਲ, ਹਾਂ, ਲੰਡੇ ਕੇ ਲੰਘ ਕੇ ਪਾਰ ਕਰਕੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਵਰਕਸ਼ਾਪ ਆ ਆਪਣੀ।
ਲੰਡੇ ਪਿੰਡ, ਹਾਂਜੀ। ਓਕੇ ਜੀ,
ਹੁਣ ਮਹਾਰਾਜਾ
ਬਸ ਠੀਕ ਹੈ ਜੀ। ਤੇ ਇੱਕ ਵਾਰੀ ਨੰਬਰ ਬੋਲ ਦਿਓ, ਕੰਟੈਕਟ ਨੰਬਰ ਆਪਦਾ
ਨੱਬੇ ਚਾਰ ਪੰਦਰਾਂ ਇਕੱਤੀ ਨੌ ਉਨਾਸੀ ਤੇ ਨੱਬੇ ਚਾਰ ਪੰਦਰਾਂ ਇਕੱਤੀ ਨੌ ਉਨਾਸੀ।
ਇੱਕ ਵਾਰੀ ਫੇਰ ਬੋਲ ਦਿਓ। ਲਓ ਵੇ ਮਿੱਤਰੋ, ਤੇ ਬਾਈ ਉਹਨਾਂ ਨਾਲ ਕੰਟੈਕਟ ਤੁਸੀਂ ਜ਼ਰੂਰ ਕਰਿਓ। ਇੱਕ ਅੱਧੀ ਵਾਰ ਆਪਾਂ ਫੇਰ ਆ ਕੇ ਵੀਡੀਓ ਬਣਾ ਜਾਂਗੇ ਬਾਈ ਦੀ ਹਨਾ, ਜਦੋਂ ਆਪਾਂ ਵੀ ਕੋਈ ਚੀਜ਼ ਲੈਣ ਆਏ। ਸਤਨਾਮ ਸ਼੍ਰੀ ਵਾਹਿਗੁਰੂ। ਠੀਕ ਹੈ ਜੀ, ਤੇ ਇੱਕ ਅੱਧੀ ਵਾਰ ਫੇਰ ਬਣਾ ਲਾਂਗੇ। ਹੁਣ ਆਪਾਂ ਵੀ ਪਿੰਜਰੇ ਪੁੰਜਰੇ ਕੁੱਤੇ ਲਈ ਜਾਂ ਜਿਵੇਂ ਵੀ ਜਿਹੜਾ ਵੀ ਹੁਣ ਨਵਾਂ ਜਾਨਵਰ ਰੱਖਾਂਗੇ ਹਨਾ, ਪਿੰਜਰਾ ਬਣਾਵਾਂਗੇ ਆਪਾਂ ਬਾਈ ਹੁਣਾਂ ਤੋਂ ਹੀ ਬਣਾਵਾਂਗੇ, ਨਾਲੇ ਤੁਹਾਨੂੰ ਦੱਸਾਂਗੇ ਬਾਈ ਹੁਣੀ ਕਿੰਨੇ ਤਸੱਲੀ ਨਾਲ ਕੰਮ ਕਰਦੇ, ਦਿਖਾਵਾਂਗੇ। ਠੀਕ ਹੈ ਮਿੱਤਰੋ, ਬਾਈ ਨੇ ਇਹ ਤਿਆਰ ਕੀਤਾ ਵਾ ਮੇਨ ਗੇਟ ਹਨਾ, ਤੇ ਇਹ ਟਾਇਰਾਂ ਵਾਲਾ ਜਿਹੜੇ ਸਲਾਈਡ ਕਰਦੇ ਜਿਵੇਂ ਐਂ ਖੋਲ ਦਿੰਨੇ ਹੁੰਨੇ ਆਪਾਂ ਸਾਈਡ ਨੂੰ, ਇਹ ਲੋਹੇ ਦਾ ਤਿਆਰ ਕੀਤਾ ਵਾ, ਇਹਦੇ ਵਿੱਚ ਸਟੀਲ ਦਾ ਵੀ ਤਿਆਰ ਕਰ ਦਿੰਦੇ ਬਾਈ ਹੁਣੀ ਆਰਡਰ ਤੇ ਹਨਾ।
ਇਹਦੀ ਬਾਰੀ ਉਹ ਪਈ ਆ
ਆ ਛੋਟੀ ਬਾਰੀ ਆਹ ਵਾਲੀ,
ਆਹ ਵਾਲੀ ਆ।
ਆਹੀ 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 ਆਹ ਵਾਲੀ, ਆਹ ਦੇਖ ਲਓ ਬਾਈ। ਠੀਕ ਆ ਜੀ। ਅੱਛਾ, ਸਟੀਲ ਦਾ ਵੀ ਤਿਆਰ ਕਰ ਦਿੰਦੇ ਇਹਦੇ 'ਚ ਆਰਡਰ ਤੇ।
ਸਟੀਲ ਦਾ ਲੂਰ ਵਾਲੇ ਆਵੇ, ਲੂਰ ਵਾਲੇ।
ਤੇ ਇੱਕ ਨਾਲੇ ਵਿੱਚ ਬਰਸਾਚੇ ਬਰਸੂਚੇ ਦੇ ਬੰਦੇ ਡਿਜ਼ਾਈਨ ਜਾਂ ਭਾਲਦੇ ਹੁੰਦੇ ਆ।
ਹਾਂ, ਉਹ ਵੀ ਸਾਰਾ ਕੁਝ ਜਿਵੇਂ ਮਰਜ਼ੀ ਉਹ
ਤੇ ਬਾਕੀ ਲੋਹੇ ਦੇ ਦੂਜੇ ਗੇਟ ਆ ਚਾਦਰਾਂ ਚੂਦਰਾਂ ਵਾਲੇ, ਹਾਂ ਇਹ ਵੀ ਤਿਆਰ ਕਰ ਦਿੰਦੇ ਆ। ਆਹ ਦੇਖ ਲਓ। ਹਾਂ ਕਿਹੜੇ ਉਹ ਦਿਖਾਦਾ ਦਿਖਾਦਾ ਚਾਦਰਾਂ ਵਾਲੇ ਲੋਹੇ ਦੇ ਗੇਟ।
ਲੂਰ।
ਹਾਂ ਬਾਕੀ ਆ ਚਾਦਰਾਂ ਵੀ ਪੰਗਾ, ਜਾਪਾਨੀ ਚਾਦਰ ਚੂਦਰ, ਹੋਰ ਵੀ ਕਿਸੇ ਦੀ ਆਪਦੀ ਪਸੰਦ ਦੇ ਵੀ ਤੁਸੀਂ ਲਵਾਉਣਾ ਲਵਾਉਣਾ ਚਾਹੁੰਦੇ ਆ, ਸਾਰੇ ਤਰ੍ਹਾਂ ਦੇ ਬਾਈ ਬਣਾ ਦੇਣਗੇ। ਠੀਕ ਆ ਜੀ।
ਆਹ ਦੇਖੋ ਮਿੱਤਰੋ, ਆਹ ਜਿਵੇਂ ਕਿਸੇ ਨੇ ਨਾ ਆਪਦੇ ਹਨਾ ਗੋਤ ਦੇ ਚੀਮਾ ਤਿਆਰ ਕਰਾਇਆ ਹੋਇਆ। ਆਹ ਦੇਖੋ ਵਰਸਾਚੇ ਦਾ, ਜਿਵੇਂ ਤੁਹਾਨੂੰ ਮੈਂ ਕਹਿੰਦਾ ਸੀਗਾ। ਇਹ ਤੇ ਤੁਸੀਂ ਆਪਦਾ ਹੋਰ ਵੀ ਕੋਈ ਨਾਂ ਲਿਖਾਉਣਾ, ਜਿਵੇਂ ਧਾਲੀਵਾਲ ਵਿਲਾ ਜਾਂ ਗਿੱਲ ਵਿਲਾ, ਕੁਛ ਵੀ ਲਿਖਾਉਣਾ ਚਾਹੁੰਦੇ ਹਨਾ ਤੇ ਲਿਖਾ ਸਕਦੇ ਆ। ਬਾਕੀ ਉਹ ਜਿਵੇਂ ਸਟੈਂਡ ਸਟੂੰਡ, ਜਿਵੇਂ ਪੱਖੀਆਂ ਦੇ ਬਾਈ, ਪੱਖੀਆਂ ਨੂੰ ਕਵਰ ਕਰਨਾ, ਜਿਵੇਂ ਆਹ ਪੱਖੀ ਹੋ ਗਈ ਹਨਾ ਆਪਣਾ,
ਸਾਰੇ ਸਾਰਿਆਂ ਦੇ ਕੈਮਰਿਆਂ ਦੇ ਸਟੈਂਡ ਉਹ ਵੀ ਬਣਾਵਾਂਗੇ।
ਉਹ ਵੀ ਬਣਾ ਦਿੰਦੇ ਆ। ਬਾ ਠੀਕ ਹੈ ਜੀ।
ਜਿਵੇਂ ਆਹ ਆਹ ਬਣਾਇਆ ਚਕਲੇ ਵੇਲਣੇ।
ਚਕਲੇ ਵੇਲਣੇ ਲਈ ਆਹ ਦੇਖੋ ਯਾਰ ਸਟੈਂਡ ਬਣਾਇਆ ਬਾਈ ਨੇ।
ਹਾਂ, ਚਕਲੇ ਵੇਲਣੇ, ਤਵਾ, ਇਹਦੇ ਤਵਾ, ਇਹਦੇ ਚਕਲੇ ਵੇਲਣੇ, ਇੱਥੇ ਵੇਲਣਾ ਟੰਗਿਆ ਜਾਂਦਾ, ਇੱਥੇ ਕੜਛੀਆਂ, ਇੱਥੇ ਚਮਚੇ, ਕੜਛੀਆਂ, ਜੋ ਟੰਗਣਾ ਟੰਗਿਆ ਜਾਂਦਾ, ਐ ਲੱਗ ਜਾਂਦਾ ਰਸੋਈ 'ਚ।
ਠੀਕ, ਸਹੀ ਹੈ, ਸਹੀ। ਇਹ ਕੰਧ ਨਾਲ ਲੱਗ ਜਾਣਾ ਸਕਰੂ ਮਾਰ ਕੇ ਆ।
ਹਾਂ, ਇੱਥੇ ਹਾਂ ਪੇਚ ਵੱਜਣੇ ਗਿੱਟੀ ਵਾਲੇ।
ਓਕੇ ਜੀ।
ਤਵਾ ਵੀ ਆ ਜਾਂਦਾ, ਚਕਲਾ ਵੀ ਆ ਜਾਂਦਾ, ਵੇਲਣਾ ਵੀ ਆ ਜਾਂਦਾ ਤੇ ਕੜ ਕਰਦਾਂ ਕੜਛੀਆਂ ਜਿਵੇਂ ਆਪਾਂ ਟੰਗ ਦਿੰਨੇ ਆ।
ਆ ਜਿਹੜੀ ਜੀ ਹਾਂ ਜਿਵੇਂ ਮੇਨ ਚਾਹੀਦੀ ਆ ਉਹ ਮੂਹਰੇ ਟੰਗ ਸਕਦੇ ਆਪਾਂ।
ਹਾਂ ਹਾਂ, ਉਹ ਚੀਜ਼ ਸਾਹਮਣੇ ਟੰਗੀ ਜਾਂਦੀ ਐ, ਲੱਗ ਜਾਂਦਾ ਕੰਧ ਨਾਲ ਇਹ ਐ ਟੰਗਿਆ ਜਾਂਦਾ।
ਬਸ ਸਹੀ ਆ, ਠੀਕ ਹੈ ਜੀ। ਚਕਲੇ ਵੇਲਣੇ ਹੋਰ ਵੀ ਕੰਮ ਲੈ ਸਕਦੇ ਤੋਂ ਆਪਾਂ, ਕੋਈ ਜ਼ਰੂਰੀ ਤਾਂ ਨਹੀਂ।
ਹਾਂ, ਇਹ ਤਾਂ ਜੋ ਮਰਜ਼ੀ, ਹਾਂ, ਜੋ ਮਰਜ਼ੀ ਇੱਥੇ ਟੰਗੀ ਜਾਓ ਹੁੱਕਾਂ
ਹਾਂਜੀ ਹਾਂਜੀ, ਸਹੀ ਗੱਲ ਆ।
ਸਟੀਲ ਦੇ ਵਾਈਪਰ ਬਣਾਈ ਦੇ, ਵਾਈਪਰ ਹੈਵੀ ਵਾਈਪਰ, ਕੋਈ ਟੁੱਟਦੇ ਨਹੀਂ।
ਓਕੇ ਜੀ।
ਗੁਰਦੁਆਰਿਆਂ ਜਿਹੜੀਆਂ ਪਾਣੀ ਵਾਲੀਆਂ ਨਹੀਂ ਹੁੰਦੀਆਂ ਟੈਂਕੀਆਂ, ਹਾਂ, ਉਹ ਉਹ ਵੀ ਉਹ ਵੀ ਸਟੀਲ ਵਾਲੀਆਂ, ਸਟੀਲ ਵਾਲੀਆਂ, ਲੋਹੇ ਵਾਲੀਆਂ, ਜਿਹੜੀਆਂ ਮਰਜ਼ੀ, ਉਹਦਾ ਬਜਟ ਦੇ ਹਿਸਾਬ ਨਾਲ ਜਿਹੜਾ।
ਟਾਂਕੀ ਹੈ, ਹਾਂਜੀ, ਉਹ ਵੀ ਤਿਆਰ ਕਰ ਦਿੰਦੇ ਸਟੀਲ ਦੀਆਂ। ਹਾਂਜੀ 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 ਹਾਂਜੀ। ਬਾਕੀ ਯਾਰ ਜਿਵੇਂ ਵੀ ਰਿਕੁਆਇਰਮੈਂਟ ਜਿਵੇਂ ਵੀ ਹੈਗੀ ਜਿਹਨੂੰ ਵੀ, ਠੀਕ ਹੈ ਜੀ, ਕਿੰਨੀ ਕੁਆਂਟੀਟੀ ਜਿੰਨੀ ਵੀ ਚਾਹੀਦੀ ਉਹ ਬਾਈ ਹੁਣ ਆਰਡਰ ਤੇ ਤਿਆਰ ਕਰ ਦੇਣਗੇ। ਬਸ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਤੇ ਕੰਟੈਕਟ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਮੈਂ, ਠੀਕ ਹੈ ਜੀ। ਤੇ ਪਿੰਡ ਲੰਡੇ ਕੇ ਟੱਪ ਕੇ ਬਾਈ ਦੀ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਦੁਕਾਨ ਆ। ਆਹ ਦੇਖ ਲਓ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਆਹ ਗੁਰਦੁਆਰਾ ਇੱਕ ਨਾ ਮਿੱਤਰੋ, ਆਹ ਦੇਖੋ ਇੱਧਰ, ਇਹ ਹੈਗੀ ਆ ਰੇਹੜੀ ਹਨਾ, ਰੇਹੜੀ ਇਹਨੂੰ ਟਾਇਰ ਲਾਉਣ ਵਾਲੇ ਆ, ਜਿਵੇਂ ਮੋਟਰਸਾਈਕਲ ਦੀ ਬਾਡੀ ਜੀ ਹੁੰਦੀ ਹੈ ਨਾ, ਮੋਟਰਸਾਈਕਲ ਤੇ ਰਖਾ ਲੈਂਦੇ ਆ, ਅਟੈਚ ਜਿਹਾ ਕਰਾ ਲੈਂਦੇ, ਉਹ ਵੀ ਸਿਸਟਮ ਆ।
ਹਾਂ,
ਤੇ ਇੱਕ ਇੱਧਰ ਜੌਂਡੀਅਰ ਦੇਖੋ ਕਿੰਨਾ ਤਕੜਾ ਖੜਾ, ਜੌਂਡੀਅਰ ਤਰਵੰਜਾ ਦਸ, ਇਹਦੇ ਸੀਟ ਹੈ ਨੀ ਗੀ।
ਪੱਠੇ ਪੁੱਠੇ ਲਿਆਉਣ ਨੂੰ। ਇਹ ਵੀ ਆਪ ਇਹ ਵੀ ਆਪ ਤਿਆਰ ਇਹ ਵੀ ਆਪ ਤਿਆਰ ਕੀਤਾ।
ਹਾਂ ਇੱਧਰ ਬਾਈ ਉਹਨਾਂ ਨੇ ਤਿਆਰ ਕੀਤਾ ਹੋਇਆ ਵੀ, ਚਲਾ ਕੇ ਦੇਖ ਮਾੜਾ ਜਿਹਾ ਇੱਧਰ।
ਸੀਟ ਲਾਉਣ ਵਾਲੀ ਹੈ। ਆਹ ਪੈਡਲ ਚੱਲਦੇ ਆ।
ਆ ਦੀਪ ਤੁਹਾਨੂੰ ਹੁਣ ਚਲਾ ਕੇ ਦਿਖਾਊਗਾ।
ਚੱਲਣਾ ਨਹੀਂ ਆ ਤੇ ਪੈਡਲ ਚੱਲਦੇ ਆ। ਆਹ ਦੇਖ, ਚੈਨ ਲੱਗ, ਗਰਾਰੀਆਂ ਲੱਗੀਆਂ ਹੋਈਆਂ।
ਚੈਨ, ਹਾਂ ਚੈਨ ਸਿਸਟਮ ਚਲਾ ਤਾਂ ਹੀ ਮਾੜਾ ਚੱਲਦਾ ਵੀ ਆ, ਚਲਾ ਤਲਾ
ਨਹੀਂ ਚੱਲਣਾ। ਗੋਡੇ ਭੰਨ ਦੇ।
ਉਹ ਨਹੀਂ ਚੱਲੂਗਾ ਯਾਰ, ਚਲਾਏਗਾ ਤਾਂ ਚੱਲੂਗਾ।
ਨਹੀਂ ਚੱਲ ਨਹੀਂ ਚੱਲਣਾ।
ਇਹ ਹੁਣ ਏਜੰਸੀ ਚੋਂ ਲੱਗਦਾ ਨਵੀਂ ਨਿਕਲ ਕੇ ਆਇਆ, ਬਸ ਸੀਟ ਫਿੱਟ ਕਰਨ ਵਾਲੀ ਰਹਿੰਦੀ ਇਕੱਲੀ।
ਹਾਂ ਹਾਂ, ਤੂੰ ਲੈ
ਲੈ ਉਹ ਤਾਂ ਚੱਲਦਾ ਵਧੀਆ। ਇਹਦਾ ਸਰਵਿਸ ਕਰਾਉਣ ਵਾਲੀ ਥੋੜੀ ਜਿਹੀ ਥੋੜੀ ਜਿਹੀ ਸਰਵਿਸ ਕਰਾਉਣ ਵਾਲੀ ਆ, ਉਹ ਆਪਾਂ ਕਰਾ ਦਾਂਗੇ ਬਾਈ ਉਹਨਾਂ ਨੂੰ ਕਹਿ ਕੇ, ਕੋਈ ਚੱਕਰ ਨਹੀਂ।
ਬਹਿ ਗਏ ਸਰ।
ਜੌਂਡੀਅਰ ਤਰਵੰਜਾ ਦਾ ਮੋੜ ਮਾਰ ਮੋੜਦਾ ਐ ਜਾਂ ਬੱਲੇ, ਟਾਇਰ ਨਹੀਂ ਜਮਾਂ ਹੀ ਲੱਗਦੇ ਥੱਲੇ ਯਾਰ। ਇਹ ਥੱਲੋਂ ਬਾਰੀ ਬਾਰੀ ਖੁੱਲੀ ਬਾਈ ਕਰਾਂਗੇ ਦੇਖੀ ਦੇਖੀ ਸਾਈਡ ਤੇ ਟਾਪਾਂ ਠੀਕ ਕਰਾ ਦੇ।
ਹੈ ਦਾਣਾ ਲੈਣ ਆ ਗਏ ਬਈ। ਹਾਂ, ਕਰਦੇ ਆ ਰੇਟ ਰੂਟ।
ਆਹ ਦੇਖ ਲਓ ਜੀ, ਹਾਂ ਹਿਸਾਬ ਕਿਤਾਬ।
ਹੂੰ।
ਉਹ ਛੋਲੇ ਲੈ ਲਏ ਆਪਾਂ, ਉਹ ਵਾਲੇ ਗਾਂਹ ਵਾਲੇ, ਠੀਕ ਆ।
ਉਹ
ਸਰੋਂ ਦੇ ਦੇਖ ਲਓ। ਤੇ ਤਾਰਾ ਮੀਰਾ ਵੀ ਹੈਗਾ, ਦਿਖਾਇਓ।
ਠੀਕ ਹੈ, ਮੱਥਾ ਰਾਵੀ ਦਾ।
ਕਿਲੋ ਇਹ ਪਾ ਦੇ। ਲਓ ਜੀ, ਘਰੇ ਆ ਚੁੱਕੇ ਹਾਂ। ਡੁੱਗੂ ਕਿਵੇਂ ਆ? ਹਟਾ ਡੁੱਗੂ ਵੀ ਆਇਆ ਅੱਜ ਜਾਨਵਰ ਦੇਖਣ। ਇੱਧਰ ਨਿਹਾਲ ਆ, ਕਿਵੇਂ ਆ? ਠੀਕ ਆ? ਜੇ ਲਿਆ ਆਪਣੀ ਖੁਰਾਕ ਚੱਕ ਕੇ ਦਿਖਾਈਏ। ਲਓ ਜੀ, ਆ ਰਹੇ ਛੋਲੇ ਤੇ ਆ ਰਹੀ ਸਰੋਂ ਤੇ ਆ ਰਿਹਾ ਥੱਲੇ ਤਾਰਾ ਮੀਰਾ। ਠੀਕ ਆ ਜੀ।
ਓਏ ਇੱਧਰ ਤਾਂ ਦਿਖਾ ਦੇ।
ਤੇ ਬਾਕੀ ਇੰਨੀ ਕੁ ਖੁਰਾਕ ਆਪਾਂ ਪਾ ਦਿੰਨੇ ਆ, ਜਦੋਂ ਇਹ ਮੁੱਕ ਗਈ ਆਪਾਂ ਹੋਰ ਲੈ ਆਵਾਂਗੇ। ਠੀਕ ਆ ਜੀ। ਤੇ ਹੁਣ ਇਹ ਕਬੂਤਰਾਂ ਨੂੰ ਚੱਲ ਕੇ ਪਾਉਨੇ ਆ ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਨੇ। ਜਿਹੜੇ ਆਪਣੇ ਚੈਨਲ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।